ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜਿਵੇਂ ਕਿ ਪਿੰਡ ਧੂੜਕੋਟ ਰਣਸੀਂਹ ਦੇ ਵਿੱਚ ਉੱਨੀ ਸੌ ਚੁਰਾਸੀ ਦੇ ਸਿੰਘਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਧਾਰਮਿਕ ਦੀਵਾਨ ਕਰਵਾਏ ਗਏ ਸੀ, ਪਿਛਲੇ ਤਿੰਨ ਦਿਨ ਤੋਂ ਚੱਲ ਰਹੇ ਸੀ। ਅੱਜ ਅਖੀਰਲਾ ਦਿਨ ਸੀ। ਅਖੀਰਲੇ ਦਿਨ ਗਿਆਨੀ ਇਕਬਾਲ singh ਜੀ ਲੰਗਿਆਣੇ ਵਾਲੇ ਇਹ ਪਹੁੰਚੇ ਸੀਗੇ। ਤੁਹਾਨੂੰ ਅਸਲ ਦੇ ਵਿੱਚ ਗੱਲ ਦੱਸਾਂ, ਕਿਉਂਕਿ ਮੈਂ ਵੀ ਪਿਛਲੇ ਤਿੰਨ ਦਿਨ ਤੋਂ ਹੀ ਇੱਥੇ ਜਾ ਰਿਹਾ ਸੀ, ਸੰਗਤ ਵੀ ਆ ਰਹੀ ਸੀ ਕਾਫੀ ਜ਼ਿਆਦਾ, ਪਰ ਮੇਰਾ ਅਸਲ ਦੇ ਵਿੱਚ ਅੱਜ ਜਦੋਂ ਇਹ ਕਥਾਵਾਚਕ, ਜੋ ਕਿ ਚੰਗਾ ਕਥਾਵਾਚਕ ਹੁੰਦਾ, ਆਪਾਂ ਆਮ ਹੀ ਮੰਨਦੇ ਵੀ ਉਹਨੂੰ ਬੈਠ ਕੇ ਸੁਣਨ ਨੂੰ ਮਨ ਕਰਦਾ ਹੈ ਸੰਗਤ ਦਾ, ਸੰਗਤ ਪ੍ਰੇਮ ਨਾਲ ਸੁਣਦੀ ਆ, ਬੀਬੀਆਂ, ਭੈਣਾਂ, ਬਜ਼ੁਰਗ ਸਾਰੇ। ਉਵੇਂ ਹੀ ਮੇਰਾ ਵੀ ਅੱਜ ਮਨ ਹੋਇਆ ਵੀ ਇਹਨਾਂ ਨੂੰ ਸੁਣਿਆ ਜਾਵੇ, ਕਿਉਂਕਿ ਪਹਿਲਾਂ ਸੇਵਾ ਕਰਦੇ ਸੀ ਦੋ ਦਿਨ, ਤੇ ਇਹਨਾਂ ਜਦੋਂ ਕਥਾਵਾਚਕ ਲੱਗੇ, ਇਹਨਾਂ ਦੀਆਂ ਗੱਲਾਂ, ਇਹਨਾਂ ਦੇ ਜੋ ਇਤਿਹਾਸ ਦੱਸਿਆ, ਜੋ ਇਹਨਾਂ ਨੇ ਕੁਛ ਆਪਣੇ ਤਰੀਕੇ ਨਾਲ ਸਮਝਾਇਆ, ਜੋ ਇਹਨਾਂ ਦੇ ਕਥਾਵਾਚਕ ਅਲੱਗ-ਅਲੱਗ ਹੁੰਦੇ ਆ, ਪਰ ਮੈਂ ਆਪਣੇ ਨਿੱਜੀ ਤਜਰਬਾ ਦੱਸਦਾ ਕਿ ਇਹਨਾਂ ਨੂੰ ਮੈਂ ਸੁਣਿਆ ਪਿਛਲੇ ਤਿੰਨ ਦਿਨਾਂ ਦੇ ਵਿੱਚ ਰੀਅਲ ਦੇ ਵਿੱਚ, ਕਿਉਂਕਿ ਆਟੋਮੈਟਿਕਲੀ ਆਪਾਂ ਨੂੰ ਖਿੱਚ ਹੁੰਦੀ ਹੈ ਜਦੋਂ ਕੋਈ ਵਧੀਆ ਗੱਲ ਕਰਦਾ, ਆਪਾਂ ਸੁਣਦੇ ਹੀ ਹਾਂ। ਤੇ ਉਸੇ ਹੀ ਤਰ੍ਹਾਂ ਅੱਜ ਸੰਗਤ ਅਖੀਰਲੇ ਦਿਨ ਇਹਨਾਂ ਦੀ ਸਪੀਕਰ ਜਦੋਂ ਇਹ ਬੈਠੇ ਸੀ, ਥੋੜ੍ਹੀ ਸੰਗਤ ਬਹੁਤ ਘੱਟ ਸੀ, ਤੇ ਇਹਨਾਂ ਨੇ ਇੱਕ ਆਵਾਜ਼ ਦਿੱਤੀ ਤੇ ਮੇਰੇ ਹਿਸਾਬ ਨਾਲ ਦਸ ਪੰਦਰਾਂ ਮਿੰਟ ਦੇ ਵਿੱਚ ਇੰਨੀ ਕੁ ਜ਼ਿਆਦਾ ਸੰਗਤ ਹੋ ਗਈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਬੈਠਣ ਨੂੰ ਥਾਂ ਨਹੀਂ, ਬਾਹਰ ਵੀ ਜਗ੍ਹਾ ਨਹੀਂ ਸੀ, ਮਤਲਬ ਕਿ ਇੰਨੀ ਕੁ ਸੰਗਤ ਹੋ ਗਈ। ਸੰਗਤ ਨੇ ਬਹੁਤ ਪ੍ਰੇਮ ਨਾਲ ਇਤਿਹਾਸ ਸੁਣਿਆ, ਇਹਨਾਂ ਨੇ ਸੁਣਾਇਆ ਤੇ ਪੂਰੀਆਂ ਆਪਣੇ ਜਿੰਨਾ ਕੁ ਨਿੱਜੀ ਜ਼ਿੰਦਗੀ ਦੇ ਵਿੱਚੋਂ ਵੀ ਕੁਛ ਗੱਲਾਂ ਦੱਸੀਆਂ, ਕਿਉਂਕਿ ਇਤਿਹਾਸ ਦੇ ਨਾਲ ਨਾਲ ਇਤਿਹਾਸ ਇੱਕ ਆਪਾਂ ਪੜ੍ਹ ਵੀ ਸਕਦੇ ਹਾਂ ਘਰ ਬੈਠੇ, ਪਰ ਜਿਹੜੀਆਂ ਨਿੱਜੀ ਜ਼ਿੰਦਗੀ ਦੇ ਵਿੱਚੋਂ ਕੁਛ ਗੱਲਾਂ ਦੱਸੀਆਂ ਗੁਰਬਾਣੀ ਦੇ ਵਿੱਚੋਂ, ਉਹ ਵਾਕਈ ਸੁਣਨ ਯੋਗ ਸੀਗੀਆਂ। ਤੇ ਬਾਕੀ ਆਪਾਂ ਪਾਵਾਂਗੇ ਵੀ ਵੀਡੀਓ, ਆਪਣੇ ਕੋਲੇ ਕੁਛ ਕੁ ਪਈਆਂ ਨੇ ਕੁਛ ਕੁ ਗੱਲਾਂ ਜਿਹੜੀਆਂ ਆਪਣੇ ਹਰੇਕ ਇਨਸਾਨ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਕੰਮ ਆਉਣ ਵਾਲੀਆਂ ਗੱਲਾਂ ਨੇ, ਉਹ ਇਹਨਾਂ ਨੇ ਜੋ ਬੋਲੀਆਂ ਨੇ, ਆਪਾਂ ਅਲੱਗ ਤੋਂ ਸ਼ਾਰਟ ਲਏ ਸੀ, ਉਹ ਹੌਲੀ ਹੌਲੀ ਪਾਵਾਂਗੇ। ਤੇ ਇਸ ਤਰ੍ਹਾਂ ਵੀ ਸਾਰੀ ਸੰਗਤ, ਸਾਰਾ ਪਿੰਡ ਪ੍ਰੇਮ ਨਾਲ ਆਉਂਦਾ ਸੀ, ਬੈਠਦੇ ਸੀ ਇੱਥੇ, ਗੁਰਬਾਣੀ ਕੀਰਤਨ ਸੁਣਦੇ ਸੀ, ਸਾਰੇ ਏਕੇ ਨਾਲ ਬੈਠਦੇ ਸੀ। ਤੇ ਦੋ ਤਿੰਨ ਦਿਨ ਪਿੰਡ ਦੇ ਵਿੱਚ ਵਧੀਆ ਜਾਣੀ ਦੀ ਸਾਊਂਡ ਆਉਂਦੀ ਸੀ, ਵਧੀਆ ਆਵਾਜ਼ ਆਉਂਦੀ, ਪਰ ਥੋੜ੍ਹਾ ਜਿਹਾ ਇੱਕ ਟਾਈਮ ਦੀ ਦਿੱਕਤ ਸੀਗੀ। ਟਾਈਮ ਦੋ ਤੋਂ ਪੰਜ ਕਰਕੇ ਪਤਾ ਨਹੀਂ ਉਹ ਮੈਨੇਜਮੈਂਟ ਨੂੰ ਪਤਾ ਉਹ ਕਿਵੇਂ ਹੋਇਆ, ਥੋੜ੍ਹੀ ਜਿਹੀ ਸੰਗਤ ਦੇ ਉਹ ਕੰਮ ਧੰਦੇ ਦਾ ਟਾਈਮ ਕਰਕੇ ਘੱਟ ਹੁੰਦੀ, ਪਰ ਫਿਰ ਵੀ ਕਾਫੀ ਸੰਗਤ ਭਾਰੀ ਗਿਣਤੀ ਦੇ ਵਿੱਚ ਆਉਂਦੀ। ਤੇ ਅਲੱਗ-ਅਲੱਗ ਦੇਖਦੇ ਹਾਂ ਆਪਾਂ ਵੀ ਸੇਵਾਦਾਰ ਸੇਵਾ ਨਿਭਾਉਂਦੇ ਆ, ਕੋਈ ਵੀਰ ਆਪਣੇ ਛਬੀਲ ਲੱਗੀ ਤਿੰਨ ਦਿਨ ਠੰਡੇ ਮਿੱਠੇ ਜਲ ਦੀ, ਜਲ ਜੀਰੇ ਦੀ, ਉੱਥੇ ਸੇਵਾ ਨਿਭਾ ਰਹੇ ਸੀ, ਕੋਈ ਬਰਤਨ ਸਾਫ਼ ਕਰ ਰਿਹਾ, ਕੋਈ ਆਪਣੀ ਸੇਵਾ ਨਿਭਾ ਰਿਹਾ ਕਿ ਜੁੱਤੀ ਜੋੜਿਆਂ ਦੀ ਉੱਥੇ ਜਮ੍ਹਾਂ ਕਰਾਉਣ ਦੀ ਸੇਵਾ ਕਰਵਾ ਰਿਹਾ। ਅਲੱਗ-ਅਲੱਗ ਤਰ੍ਹਾਂ ਦੇ ਛੋਟੇ ਛੋਟੇ ਬੱਚੇ, ਵੱਡੇ ਬਜ਼ੁਰਗ, ਹਰ ਜੋ ਵੀ ਜਿਹਨੂੰ ਜਿੰਨਾ ਕੁ ਮੌਕਾ ਮਿਲਿਆ ਸੇਵਾ ਦਾ, ਉਹਨੇ ਸੇਵਾ ਕੀਤੀ। ਬੀਬੀਆਂ ਭੈਣਾਂ ਪ੍ਰਸ਼ਾਦੇ ਛਕਾ ਰਹੀਆਂ ਨੇ। ਇਸੇ ਤਰ੍ਹਾਂ ਵੀ ਜਾਣੀ ਦੀ ਪੂਰਾ ਜਿੰਨਾ ਕੁ ਅਗਲੇ ਦਾ ਯੋਗਦਾਨ ਹੋਇਆ, ਉਹਨਾਂ ਨੇ ਸੇਵਾ ਦੇ ਵਿੱਚ ਪਾਇਆ। ਜਿਵੇਂ ਕੁਛ ਬਾਹਰ ਬੈਠੇ ਵੀਰ ਆਪਣੇ ਗੱਡੀਆਂ ਪਾਰਕਿੰਗ ਕਰਾਉਣ ਲਈ, ਅਲੱਗ-ਅਲੱਗ ਤਰ੍ਹਾਂ ਦੀ। ਜੇ ਉਸ ਤੋਂ ਬਾਅਦ ਮਤਲਬ ਕਿ ਸੇਵਾ ਜਿੰਨੀ ਕੁ ਜਿੰਨਾ ਲੋਕਾਂ ਨੂੰ ਮਿਲੀ, ਪ੍ਰੇਮ ਨਾਲ ਕੀਤੀ, ਸਾਰੇ ਪਿੰਡ ਨੇ ਰਲ ਮਿਲ ਕੇ ਕੀਤੀ। ਮਤਲਬ ਵਧੀਆ ਦੀਵਾਨ ਇਹ ਨੇਪਰੇ ਚੜ੍ਹੇ। ਸਾਰੇ ਪਿੰਡ ਦੇ ਵਿੱਚ ਕੋਈ ਇਹੋ ਜਿਹੀ ਕੋਈ ਕਿਸੇ ਨਾਲ ਐ ਨਹੀਂ ਹੋਵੇ ਕਿੰਤੂ ਪਰੰਤੂ ਨਹੀਂ, ਵਧੀਆ ਸ਼ਾਂਤੀ ਨਾਲ, ਵਧੀਆ ਪ੍ਰੇਮ ਨਾਲ ਸਿਰੇ ਚੜ੍ਹੇ। ਅਖੀਰ ਦੇ ਵਿੱਚ ਜਿਵੇਂ ਕਿ ਹਰ ਰੋਜ਼ ਦੀ ਤਰ੍ਹਾਂ ਲੰਗਰ ਚੱਲਦਾ ਸੀ, ਲੰਗਰ ਚਲਾਇਆ ਗਿਆ। ਲੰਗਰ ਦੇ ਵਿੱਚ ਵੀ ਸੰਗਤਾਂ ਪ੍ਰੇਮ ਨਾਲ ਲੰਗਰ ਛਕਦੀਆਂ ਸੀ। ਆਪਣੇ ਸੇਵਾਦਾਰ ਆਪਣੀ ਡਿਊਟੀਆਂ ਆਪਣੇ ਆਪਣੇ ਜਿਵੇਂ ਡਿਊਟੀ ਲਈ ਸੀ, ਡਿਊਟੀ ਅਨੁਸਾਰ ਸੇਵਾ ਕਰਦੇ ਸੀ। ਕੋਈ ਲੰਗਰ ਦੀ ਸੇਵਾ, ਜਿਵੇਂ ਤੁਹਾਨੂੰ ਦੱਸਿਆ ਵੀ ਹਰ ਤਰ੍ਹਾਂ ਦੀ ਸੇਵਾ ਅਲੱਗ-ਅਲੱਗ ਸੇਵਾਦਾਰ ਕਰੀ ਜਾਂਦੇ ਸੀ ਤੇ ਬਹੁਤ ਵਧੀਆ ਲੱਗਿਆ। ਤੇ ਬਾਅਦ ਵਿੱਚ ਸੰਗਤਾਂ ਅਖੀਰ ਦੇ ਵਿੱਚ ਪੰਗਤ ਦੇ ਵਿੱਚ ਬੈਠ ਕੇ ਲੰਗਰ ਵੀ ਪ੍ਰੇਮ ਨਾਲ ਛਕਦੀਆਂ ਸੀ ਤੇ ਬਹੁਤ ਸੋਹਣਾ ਮਤਲਬ ਕਿ ਦੀਵਾਨ ਇਹ ਇੱਕ ਨੇਪਰੇ ਚੜ੍ਹਿਆ। ਤੇ ਮੈਂ ਇਹੀ ਕਹੂੰਗਾ ਵੀ ਸਾਰਾ ਪਿੰਡ ਬਹੁਤ ਵਧੀਆ ਉਪਰਾਲਾ ਕੀਤਾ ਪਿੰਡ ਨੇ, ਜੋ ਕਿ ਇਹ ਆਪਣੇ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਦੀਵਾਨ ਸਜਾਏ ਤੇ ਬੱਚਿਆਂ ਨੂੰ ਇਹ ਚੀਜ਼ ਨਾਲ ਜੋੜਿਆ, ਲੋਕਾਂ ਨੂੰ ਇਤਿਹਾਸ ਨਾਲ ਜੋੜਿਆ। ਬਾਕੀ ਅ- ਅਗਲੀ ਸੱਤ ਤਰੀਕ ਨੂੰ ਆਉਣ ਵਾਲੀ ਨੂੰ ਅੰਮ੍ਰਿਤ ਸੰਚਾਰ ਵੀ ਹੋਊਗਾ। ਜਿਹੜੇ ਵੀ ਨੇੜੇ ਤੇੜੇ ਜਾਂ ਕੋਈ ਲਾਗੇ ਪਿੰਡ ਜਾਂ ਪਿੰਡ ਦਾ ਹੋਰ ਕੋਈ ਚਾਹੁੰਦਾ ਗੁਰੂ ਵਾਲਾ ਬਣਨਾ, ਤਾਂ ਉਹ ਇੱਥੇ ਅੰਮ੍ਰਿਤ ਸੰਚਾਰ ਲਈ ਵੀ ਆਪਣਾ ਨਾਮ ਦਰਜ ਕਰਵਾ ਸਕਦਾ। ਸੋ ਸੰਗਤ ਜੀ, ਇਹੀ ਬੇਨਤੀ ਕਰਦਾ ਸੀ ਕਿਉਂਕਿ ਬਹੁਤ ਵਧੀਆ ਲੱਗਿਆ ਦੀਵਾਨਾਂ ਦੇ ਵਿੱਚ। ਕੁਛ ਕੁ ਹੋ ਜਾਂਦੀਆਂ, ਕੋਈ ਵੀ ਆਪਾਂ ਪ੍ਰੋਗਰਾਮ ਉਲੀਕਦੇ ਹਾਂ, ਕਮੀਆਂ ਰਹਿ ਜਾਂਦੀਆਂ ਕੁਛ ਕੁ ਹੱਦ ਤੱਕ, ਉਹ ਧਿਆਨ ਰੱਖਣ ਯੋਗਾ ਧਿਆਨ ਰੱਖੀਆਂ ਜਾਣਗੀਆਂ, ਹਨਾ। ਜਿਵੇਂ ਕਿ ਵੀ ਸੰਗਤ ਨੇ ਪ੍ਰੇਮ ਨਾਲ ਸਾਰੇ ਸਾਰੇ ਪਿੰਡ ਨੇ ਸੇਵਾ ਕੀਤੀ ਆ, ਦੀਵਾਨ ਸੁਣਿਆ, ਅਲੱਗ-ਅਲੱਗ ਆਪਣੀਆਂ ਡਿਊਟੀਆਂ ਨਿਭਾਈਆਂ। ਮੈਂ ਕਹੂੰਗਾ ਸਾਰੇ ਪਿੰਡ ਦਾ ਧੰਨਵਾਦ ਕਰਦਾ, ਪਿੰਡ ਵਧਾਈ ਦਾ ਪਾਤਰ ਵੀ ਆ ਕਿਉਂਕਿ ਬਹੁਤ ਵਧੀਆ ਉਪਰਾਲਾ ਕੀਤਾ ਤੇ ਇਸੇ ਤਰ੍ਹਾਂ ਅੱਗੇ ਵੀ ਕਰਦੇ ਰਵਾਂਗੇ। ਪਿੰਡ ਵਾਲੇ ਜੋ ਵੀ ਸਾਂਝੇ ਕੰਮਾਂ 'ਚ ਅੱਗੇ ਵੀ ਆਪਾਂ ਦੇਖਿਆ ਵੀ ਅੱਗੇ ਆਉਂਦੇ ਆ, ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।